Thank you. ਮੈਂ ਕੀ ਵਰਿੰਦਰ।
ਗਿੱਲ ਸਾਹਿਬ ਆ ਜਾਓ ਨਾ। ਬੈਠੋ। ਜੀ। ਮੈਂ ਨਾ, ਆ ਜਾਓ।
ਬੈਠੋ, ਬੈਠੋ, ਬੈਠੋ।
ਆ ਜਾਓ। ਸਭ ਤੋਂ ਪਹਿਲਾਂ ਤਾਂ ਫਾਜ਼ਿਲਕਾ ਸੱਭਿਆਚਾਰਕ ਮੰਚ ਦਾ ਮੈਂ ਬਹੁਤ ਰਿਣੀ ਵੀ ਹਾਂ, ਕਿਉਂਕਿ 2004 ਚ ਜਦੋਂ ਆਪਣਾ ਗਾਣਾ ਹਿੱਟ ਹੁੰਦਾ ਮੰਨਕੇ ਟੁੱਟਦੇ ਜਾਂਦੇ ਆ, ਤਾਂ ਉਸ ਦੇ ਕਰਕੇ ਸਭ ਤੋਂ ਪਹਿਲਾ ਸਨਮਾਨ ਮੈਨੂੰ ਇਸ ਸੱਭਿਆਚਾਰਕ ਮੰਚ ਨੇ ਦਿੱਤਾ ਸੀ। ਤਾਂ ਉਹਨਾਂ ਹੀ ਸੱਜਣਾਂ ਨੂੰ ਅੱਜ ਮੇਰੇ ਖਿਆਲ 21 ਸਾਲ ਬਾਅਦ ਮੈਂ ਦੁਬਾਰਾ ਮਿਲਣ ਆਇਆ।
ਵਾਹ ਵਾਹ, ਵੈਰੀ ਗੁੱਡ।
ਤਾਂ ਉਹ ਇਹਨਾਂ ਦਾ ਪਿਆਰ ਹੀ ਖਿੱਚ ਕੇ ਲਿਆਇਆ ਜੀ। ਬਾਕੀ ਪੰਜਾਬ ਆ, ਪੰਜਾਬ ਤਾਂ ਆਪਣੇ ਰੋਮ ਰੋਮ 'ਚ ਵਸਿਆ, ਪੰਜਾਬੀਅਤ ਵਸੀ ਹੋਈ ਆ, ਤਾਂ ਉਹਦੇ ਨਾਲ ਜੁੜੇ ਹੋਏ ਆ। ਸੋ ਪ੍ਰਮਾਤਮਾ ਕਰੇ ਇਹ ਸਾਰਾ ਮੰਚ ਆਬਾਦ ਰਹੇ, ਪਹਿਲੀ ਇਹ ਮੇਰੀ ਦੁਆ। ਤੇ ਬਾਕੀ ਬੜਾ ਮਨ ਖੁਸ਼ ਹੋਇਆ, ਸਾਹਿਬ ਗਲੋਣੀ ਬਾਈ ਪ੍ਰਧਾਨ ਜੀ ਨੇ ਸਾਰੇ ਬੁਲਾਇਆ ਮੈਨੂੰ ਤੇ ਮੈਂ ਆਇਆ, ਅੱਜ ਮੇਰਾ ਬਹੁਤ ਮਨ ਖੁਸ਼ ਹੋਇਆ। ਬੜੀ ਖੁਸ਼ੀ ਹੋਈ।
ਜੀ, ਜਿਵੇਂ ਤੁਸੀਂ ਕਿਹਾ ਵੀ ਮੈਂ ਪੰਜਾਬ ਦੇ ਨਾਲ ਜੁੜ ਕੇ ਰਿਹਾ, ਇਹਨਾਂ ਲੋਕਾਂ ਦੇ ਨਾਲ, ਭਰਾਵਾਂ ਨਾਲ, ਤਾਂ ਕਿਸ ਤਰ੍ਹਾਂ ਰਹੇ, ਇੰਨਾ ਦੂਰ ਰਹਿ ਕੇ ਵੀ ਪੰਜਾਬ ਨਾਲ ਕਿਸ ਤਰ੍ਹਾਂ ਜੁੜੇ ਰਹੇ?
ਪੰਜਾਬ ਤੁਹਾਡੀ, ਜਦੋਂ ਤੁਸੀਂ ਕਿਤੇ ਵੀ ਚਲੇ ਜਾਓ, ਦੁਨੀਆ ਦੇ ਕਿਸੇ ਕੋਨੇ ਜਾਓ, ਤੁਹਾਨੂੰ ਸੁਪਨਾ ਤੁਹਾਡੇ ਪਿੰਡ ਦਾ ਹੀ ਆਉਂਦਾ। ਸੁਪਨਾ ਕਦੇ ਉਸ ਮੁਲਕ ਦਾ ਨਹੀਂ ਆਉਂਦਾ। ਤਾਂ ਗੱਲ ਪੰਜਾਬ ਦੀ ਹੀ, ਆਪਣੀ ਪੰਜਾਬੀਅਤ ਦੀ, ਆਪਦੀ ਬੋਲੀ ਦੀ ਜੁੜਦੀ ਆ। ਤਾਂ ਮੈਂ ਸ਼ਾਇਦ ਇੱਕ ਬੜਾ ਵੱਡਾ ਮੁੱਦਾ ਪੰਜਾਬ ਦਾ, ਇੱਕ ਗੀਤ ਮੇਰਾ ਆ ਰਿਹਾ, ਉਹ ਪੰਜਾਬ ਤੇ ਚੰਡੀਗੜ੍ਹ ਤੇ ਗੀਤ ਆ। ਕਹਿੰਦਾ, ਅੱਜ ਅੱਕ ਕੇ ਪੰਜਾਬ ਸਿੰਘ ਬੋਲਿਆ, ਕਾਹਦਾ ਬੋਲਿਆ, ਅੱਖਾਂ ਚੋਂ ਲਹੂ ਡੋਲ੍ਹਿਆ। ਚੌਂਕ ਮਟਕੇ ਬਹੁਤ ਡਾਂਗਾਂ ਖਾ ਲਈਆਂ, ਚੌਂਕ ਮਟਕੇ ਬਹੁਤ ਡਾਂਗਾਂ ਖਾ ਲਈਆਂ, ਬੇਸ਼ੱਕ ਪੱਥਰਾਂ ਨਾਲ ਤੋੜ ਦੋ, ਇੱਥੋਂ ਚੰਡੀਗੜ੍ਹ ਲੈ ਜਾਓ ਤੁਹਾਡਾ ਚੱਕ ਕੇ, ਸਾਨੂੰ ਤਾਂ ਸਾਡੇ ਪਿੰਡ ਮੋੜ ਦੋ, ਸਾਨੂੰ ਤਾਂ ਸਾਡੇ ਪਿੰਡ ਮੋੜ ਦੋ। ਐਦਾਂ ਆਪਾਂ ਜੁੜੇ ਹੋਏ ਹਾਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨੇ ਸਾਲ ਦਾ ਸਫ਼ਰ ਤੁਹਾਡਾ, ਕਿੰਨੇ ਸਿੰਗਰ ਜਿਹੜੇ ਤੁਹਾਡੇ ਨਾਲ ਕੰਮ ਕਰ ਚੁੱਕੇ ਨੇ ਹੁਣ ਤੱਕ ਦੇ, ਤੁਹਾਡੀ ਕਲਮ ਰਾਹੀਂ ਜਿਹੜੇ ਸਟਾਰ ਬਣ ਗਏ ਨੇ। ਜੀ। ਆਪਣੇ ਲੋਕਲ ਲੈਵਲ ਤੇ ਕਹਿ ਲਓ, ਚਾਹੇ ਨੈਸ਼ਨਲ ਲੈਵਲ ਤੇ ਕਹਿ ਲਓ। ਜੀ। ਕਿਸ ਤਰ੍ਹਾਂ ਦੇਖਦੇ ਹੋ ਇਸ ਸਫ਼ਰ ਨੂੰ ਪੂਰੇ ਨੂੰ?
ਸਫ਼ਰ ਸ਼ੌਂਕ ਤੋਂ ਸ਼ੁਰੂ ਹੋਇਆ ਸੀ, ਸ਼ੌਂਕ ਨਾਲ ਹੀ ਚੱਲ ਰਿਹਾ। ਬੜੀ ਪਰਮਾਤਮਾ ਨੇ ਹਰ ਇੱਛਾ ਪੂਰੀ ਕੀਤੀ। ਵਰਲਡ ਵਾਈਡ ਹਿੱਟ ਗਾਣਾ ਵੀ ਹੋਇਆ, ਫਿਲਮ ਦੇ ਵਿੱਚ ਵੀ ਗਾਣੇ ਲਿਖਣ ਦਾ ਮੌਕਾ ਮਿਲਿਆ। ਫਿਲਮ ਸੀ ਚੰਨਾ ਸੱਚੀ ਮੁੱਚੀ, ਮਿਸ ਪੂਜਾ ਦੀ। ਉਹਦੇ ਵਿੱਚ ਪ੍ਰਾਪਤੀ ਸੀ ਕਿ ਖਵਾਜਾ ਪਰਵੇਜ਼ ਸਾਹਿਬ ਨੇ ਪਾਕਿਸਤਾਨ ਤੋਂ, ਬਹੁਤ ਵੱਡੇ ਗੀਤਕਾਰ, ਉਹਨਾਂ ਦੇ ਨਾਲ ਲਿਖਣ ਦਾ ਮੌਕਾ ਮਿਲਿਆ।
ਤਾਂ ਚੰਗੇ ਲੱਗਿਆ। ਇੱਥੋਂ ਤੁਹਾਡੇ ਲੋਕਲ ਨੇ ਬਾਈ ਧੀਰਾ ਬਰਾੜ ਤੇ ਮਿਸ ਪੂਜਾ ਦਾ ਗਾਣਾ ਮੇਰਾ ਹਿੱਟ ਹੋਇਆ ਸੀ, ਘੋੜੀਆਂ ਕਬੂਤਰਾਂ ਨੇ ਪੱਟ ਤੇ ਪੁੱਤ ਸਰਦਾਰਾਂ ਦੇ। ਸੋ ਧਰਮਪ੍ਰੀਤ ਬਾਈ ਦਾ ਗਾਣਾ ਜਿਵੇਂ ਸੁਣਿਆ ਹੋਣਾ ਤੁਸੀਂ, ਸਾਨੂੰ ਲੱਗੀਆਂ ਰਾਸ ਨਾ ਆਈਆਂ, ਟੁੱਟੀਆਂ ਤੜਕ ਕਰਕੇ, ਢੋਲ ਵੱਜ ਗਏ ਤੇ ਮੱਚੀਆਂ ਦੁਹਾਈਆਂ, ਟੁੱਟੀਆਂ ਤੜਕ ਕਰਕੇ।
ਜੀ।
ਸੋ ਪ੍ਰੀਤ ਬਰਾੜ ਮਿਸ ਪੂਜਾ ਦਾ ਪੂਦਨਾ ਰਿਟਰਨ ਸੀ। ਉਹ ਕਹਿੰਦੇ ਬੋਹੜ ਦੇ ਥੱਲੇ ਕਦੇ ਬੋਹੜ ਲੱਗਦਾ ਨਹੀਂ, ਪਰ ਕੋਸ਼ਿਸ਼ ਕੀਤੀ ਸੀ, ਉਹ ਪੂਦਨਾ ਉਹ ਵੀ ਆਪਣਾ ਠੀਕ ਰਿਹਾ ਸੀ। ਤਾਂ ਰਾਣੀ ਰਣਦੀਪ ਨੇ ਗਾਇਆ ਸੀਗਾ, ਉਹਦੀ ਟੇਪ ਕੀਤੀ ਸੀ ਬਾਈ ਅਮਰਦੀਪ ਗਿੱਲ ਨੇ, ਇਸ਼ਕੇ ਦੀ ਮਾਰ, ਉਹ 'ਚ ਵੀ ਆਪਣੇ ਗਾਣੇ ਸੀ।
ਇਸ਼ਕੇ ਦੀ ਮਾਰ।
ਸੋ ਮਨਮੋਹਨ ਸਿੱਧੂ ਬਾਈ ਗੁਰੂਸਰ ਤੋਂ ਆਪਣਾ, ਸੁਖਬੀਰ ਸੰਧੂ। ਸੋ ਇੱਦਾਂ ਸਫ਼ਰ ਚੱਲਦਾ ਰਿਹਾ। ਮੇਜਰ ਰਾਜਸਥਾਨੀ ਦਾ ਸਭ ਤੋਂ ਹਿੱਟ ਡਿਊਟ ਸੀ ਆਪਣਾ ਕੀ ਹਾਲ ਪਟੋਲੇ ਦਾ, ਉਦੋਂ ਇੱਦਾਂ ਦੇ ਗਾਣੇ ਚੱਲਦੇ ਸੀ। ਤਾਂ ਉਹ ਬਾਈ ਨੇ ਇੱਕ ਕੈਸਟ ਦੇ ਵਿੱਚ ਦੋਨੇ ਪਾਸੇ ਉਹੀ ਗਾਣਾ ਭਰਾ ਕੇ ਰੱਖਿਆ, ਤਾਂ ਉਹਦੀ ਜਿਪਸੀ ਦੇ ਵਿੱਚ ਹਮੇਸ਼ਾ ਚੱਲਦਾ ਸੀ।
ਵਾਹ, ਅੱਛਾ।
ਹਾਂਜੀ, ਹਾਂਜੀ। ਸੋ ਬਲਕਾਰ ਸਿੱਧੂ ਬਾਈ ਦੀ ਉਹ ਟੇਪ ਆਈ ਹੈ ਤੂੰ ਮੇਰੀ ਖੰਡ ਮਿਸ਼ਰੀ, ਉਹ 'ਚ ਗਾਣਾ ਸੀ ਆਪਣਾ ਨੀ ਸ਼ਰਾਬ ਰੰਗੀਏ ਜੱਟ ਕਰਤਾ ਸ਼ਰਾਬੀ। ਹਰਦੇਵ ਮਾਹੀ ਨੰਗਲ ਬਾਈ, ਤੇਰਾ ਚੇਤੇ ਆਉਂਦਾ ਪਿਆਰ ਜਦੋਂ ਦਿਨ ਛਿਪਦਾ ਵੇ ਮਾਹੀਆ। ਸੋ ਆਪਣਾ ਬਾਈ ਵੇਦ ਹੰਸ ਇੱਥੋਂ, ਉਹਨਾਂ ਨੇ ਵੀ ਮੇਰੇ ਗੀਤ ਗਾਏ, ਉਹ ਵੀ ਬੜੇ ਅਜ਼ੀਜ਼ ਨੇ।
ਆਪਣੇ ਸਮੇਂ-ਸਮੇਂ ਤੇ ਕਾਫੀ ਗਾਣੇ ਹਿੱਟ ਰਹੇ ਨੇ। ਕੀ ਅੱਜ ਵੀ ਅੱਜ ਦੀ ਜਿਹੜੀ ਪੀੜ੍ਹੀ ਹੈ, ਉਹ ਲਾਈਕ ਕਰਦੀ ਹੈ, ਉਹ ਇੰਟਰਸਟ ਲੈਂਦੀ ਹੈ ਇਸ ਤਰ੍ਹਾਂ ਦੇ ਗਾਣਿਆਂ ਦੇ ਵਿੱਚ?
ਦੇਖੋ, ਗਾਣਿਆਂ ਦਾ ਦੌਰ ਬਦਲਦਾ ਰਹਿੰਦਾ। ਜਿਸ ਟਾਈਮ ਡਿਊਟ ਚੱਲਦੇ ਸੀ ਜ਼ੋਰਾਂ ਤੇ, ਤਾਂ ਉਦੋਂ ਆਪਾਂ ਦੀਪਕ ਢਿੱਲੋਂ ਦਾ ਗਾਣਾ ਦਿੱਤਾ ਸੀ, ਮੰਨਕੇ ਟੁੱਟਦੇ ਜਾਂਦੇ ਆ, ਤਾਂ ਇੱਕ ਟ੍ਰੈਂਡ ਚੇਂਜ ਹੋ ਗਿਆ ਸੀਗਾ ਨਾ। ਉਦੋਂ ਬਾਅਦ ਰਾਣੀ ਰਣਦੀਪ ਆ ਗਈ, ਅਮਰਤਾ ਵੀ ਆ ਗਈ, ਹੋਰ ਕੁੜੀਆਂ ਆ ਗਈਆਂ। ਸੋ ਇਹ ਹੁਣ ਵੀ ਹੈ, ਇਹ ਵੀ ਦੌਰ ਚੱਲਿਆ ਜਿਹੜਾ, ਇਹ ਬੜਾ ਵਧੀਆ ਦੌਰ ਸੀ।
ਅੱਜ ਇਸ ਬੜੇ ਭਾਵਪੂਰਨ ਛੋਟੇ ਜਿਹੇ ਸਮਾਗਮ ਦੇ ਵਿੱਚ ਬਾਈ ਸੁੱਖਾ ਜੀ ਦੀ ਬਦੌਲਤ ਪੁੱਜੀਆਂ ਹੋਈਆਂ ਸਾਰੀਆਂ ਮੁਅੱਜ਼ਜ਼ ਸ਼ਖਸੀਅਤਾਂ ਦਾ ਪੰਜਾਬੀ ਸੱਭਿਆਚਾਰਕ ਮੰਚ ਵੱਲੋਂ ਮੈਂ ਜੀ ਆਇਆਂ ਨੂੰ ਕਹਿਣਾ, ਸਵਾਗਤ ਵੀ ਹੈ, ਸੁੱਖਾ ਜੀ ਦਾ ਧੰਨਵਾਦ ਵੀ ਹੈ। ਇੱਕ ਬਾਹਰਲੀ ਧਰਤੀ ਤੇ, ਜਿਹਨੂੰ ਕਿਸੇ ਵੇਲੇ ਵਲੈਤ ਕਹਿ ਕੇ ਸਨਮਾਨਿਆ ਜਾਂਦਾ ਸੀਗਾ, ਉੱਥੇ ਵਿਰਾਜਮਾਨ ਹੋ ਕੇ ਇਹਨਾਂ ਨੇ ਪੰਜਾਬੀ ਦੇ ਮਾਂ ਬੋਲੀ ਦੇ ਦੀਪਕ ਨੂੰ ਜਗਦਾ ਰੱਖਿਆ। ਇਸੇ ਕਰਕੇ ਕਿਹਾ ਜਾਂਦਾ ਕਿ ਪੰਜਾਬੀ ਜਿੱਥੇ ਵੀ ਹੋਵੇ, ਪਰ ਜੜ੍ਹਾਂ ਨਹੀਂ ਛੱਡਦਾ, ਜਿਹੜਾ ਸੱਚਾ ਪੰਜਾਬੀ ਹੈ। ਤੇ ਇਹਨਾਂ ਨੇ ਆਪਦੀ ਜੜ੍ਹ ਨੂੰ, ਆਪਦੀ ਮਿੱਟੀ ਦੇ ਮੋਹ ਨੂੰ, ਜਿਹਨੂੰ ਜਨਮ ਭੂਮੀ ਵੀ ਆਪਾਂ ਕਹਿ ਦਿੰਦੇ ਹਾਂ, ਭਾਵੇਂ ਰਾਜਸਥਾਨੀ ਸੀ, ਪਰ ਜਿਹੜਾ ਪੰਜਾਬ, ਪੰਜਾਬੀਅਤ ਤੇ ਪੰਜਾਬ ਦੀ ਰੂਹ ਨੂੰ ਇਹਨਾਂ ਨੇ ਉੱਥੇ ਜਾ ਕੇ ਵੀ ਕਾਇਮ ਰੱਖਿਆ ਹੈ। ਪੰਜਾਬ ਤਾਂ ਇਹਨਾਂ ਦੀ ਬਦੌਲਤ, ਇਹਨਾਂ ਦੀ ਕਲਮ ਦੀ ਬਦੌਲਤ ਤੇ ਪੰਜਾਬੀ ਨੇ ਤਾਂ ਸਰਸ਼ਾਰ ਹੋਣਾ ਹੀ ਸੀ।
ਅਮਰੀਕਾ ਦਾ ਵਾਤਾਵਰਨ ਵੀ ਮੈਂ ਸਮਝਦਾ ਕਿ ਜੇ ਉੱਥੇ ਇੰਨੀ ਦੇਰ ਦੇ ਜਾ ਕੇ ਸਥਾਪਿਤ ਹੈ, ਤਾਂ ਉਹਨਾਂ ਨੂੰ ਵੀ ਇਹਨਾਂ ਨੇ ਆਪਦੀ ਕਲਮ ਦੀ ਬਦੌਲਤ, ਆਪਦੀ ਸ਼ਬਦਾਵਲੀ ਦੇ ਬਦੌਲਤ, ਆਪਦੀ ਮਾਂ ਬੋਲੀ ਦੀ ਬਦੌਲਤ ਉੱਥੇ ਵੀ ਰੰਗ ਭਾਗ ਲਾਏ, ਉੱਥੇ ਵੀ ਇਹਨਾਂ ਨੇ ਪੰਜਾਬ ਨੂੰ ਵਸਦਾ ਕੀਤਾ। ਮਾਨ ਸਨਮਾਨ ਸਮੇਂ-ਸਮੇਂ ਸਿਰ ਹੁੰਦੇ ਰਹਿੰਦੇ ਆ ਇੱਕ ਕਲਾਕਾਰ ਦੇ ਲਈ, ਚਾਹੇ ਉਹ ਕਲਮ ਦਾ ਧਨੀ ਹੈ, ਚਾਹੇ ਆਵਾਜ਼ ਦਾ ਧਨੀ ਹੈ, ਚਾਹੇ ਤਨੇਜਾ ਜੀ ਵਾਂਗੂ ਸੰਗੀਤ ਦਾ ਧਨੀ ਹੈ, ਉਹਦੇ ਵਿੱਚ ਇੱਕ ਨਵੀਂ ਰੂਹ ਫੂਕਦੇ ਆ। 2004 ਦੀ ਗੱਲ ਚੱਲੀ ਸੀ, ਮਣਕੇ ਟੁੱਟ ਜਾਂਦੇ ਆ, ਦੀਪਕ ਢਿੱਲੋਂ ਜੀ। ਕਈ ਸ਼ਖਸੀਅਤਾਂ ਹੁਣ ਸਾਡੇ ਵਿੱਚ ਹੈ ਵੀ ਨਹੀਂ, ਬਾਈ ਸੁਰਿੰਦਰ ਚੱਕ ਪੱਖੀ ਜੀ, ਬਾਈ ਗਮਦੂਰ ਜੀ। ਉਹਨਾਂ ਮੇਲਿਆਂ ਦੇ ਵਿੱਚ ਜਿਨ੍ਹਾਂ ਦਾ ਬਕਾਇਦਾ ਨਾਂ ਚੱਲਦਾ ਸੀ, ਜਿਹੜੇ ਸਾਡੇ ਮੋਹਰੀ ਹੁੰਦੇ ਸੀ, ਉਹਨਾਂ ਨੂੰ ਅਸੀਂ ਮਿਸ ਵੀ ਕਰਦੇ ਹਾਂ। ਜੇ ਉਹ ਅੱਜ ਹੁੰਦੇ, ਇਸ ਮਹਿਫਲ ਦਾ ਸ਼ਿੰਗਾਰ ਹੁੰਦੇ, ਤਾਂ ਅੱਜ ਦੀ ਮਹਿਫਲ ਦਾ ਰੰਗ ਹੋਰ ਹੀ ਹੋਣਾ ਸੀ। ਬਹੁਤ ਹੁੱਬ ਕੇ ਉਹਨਾਂ ਨੇ ਕੰਮ ਕੀਤਾ। ਮਣਕੇ ਟੁੱਟਦੇ ਜਾਂਦੇ ਆ ਗੀਤ, ਉਦੋਂ ਜਿਵੇਂ ਪੰਜਾਬੀ 'ਚ ਇੱਕ ਕਹਾਵਤ ਹੁੰਦੀ ਸੀ, ਹੱਟੀ ਭੱਠੀ ਤੇ ਹਰੇਕ ਥਾਂ ਤੇ ਉਹ ਗੀਤ ਸੁਣਦੇ ਸੀ ਆਪਾਂ, ਜਿੱਥੇ ਵੀ ਵੱਜਦਾ ਸੀ।
ਜੀ।
ਇਹ ਇੱਕ ਲੇਖਕ ਦੀ ਕਾਮਯਾਬੀ ਆ, ਉਹਦੀ ਸ਼ਾਹਕਾਰ ਰਚਨਾ ਹੈ। ਲਹਿਰੀ ਸਾਹਿਬ ਬੈਠੇ ਆ, ਜੱਲੇ ਦਾ ਛੱਲਾ ਜਿੱਥੋਂ ਹੋਇਆ ਮੇਰਾ ਖਿਆਲ, ਹੈ ਨਾ?
ਹਾਂਜੀ।
ਸੋ ਇਹ ਹੈ, ਜਿੱਥੇ ਲੇਖਕ ਨੇ ਜਿਹੜੀ ਵੀ ਲੇਖਣੀ ਇੱਕ ਸ਼ਾਹਕਾਰ ਰਚਨਾ ਬਣਾਉਣੀ ਹੁੰਦੀ ਹੈ, ਉੱਥੇ ਉਹਦਾ ਤਨ ਮਨ ਸਮਰਪਿਤ ਹੋ ਕੇ ਲੱਗਦਾ ਹੈ। ਇਸੇ ਕਰਕੇ ਹੀ ਆਪਾਂ ਇਹਨਾਂ ਦਾ ਨਾਂ ਲੈਂਦੇ ਹਾਂ। 21-22 ਸਾਲ ਬਾਅਦ ਵੀ ਬਾਈ ਸੁੱਖਾ ਜੀ ਨੂੰ ਆਪਾਂ ਇੱਥੇ ਆਪਦੇ ਵਿਰਾਜਮਾਨ ਵਿਚਾਲੇ ਸਮਝਦੇ ਹਾਂ। ਆਪਾਂ ਸਾਰੇ ਭਰਾ ਇਕੱਠੇ ਹੋਏ ਹਾਂ। ਇਹ ਕਿਸੇ ਦੇ ਸੰਗੀਤ ਦਾ ਕਰਕੇ, ਕਿਸੇ ਦੀ ਕਲਮ ਦਾ ਕਰਕੇ, ਕਿਸੇ ਦੀ ਆਵਾਜ਼ ਦਾ ਕਰਕੇ, ਕਿਉਂਕਿ ਜਿਹੜੀ ਰੂਹ ਹੈ, ਰੂਹ ਨੂੰ ਸਕੂਨ ਵਾਸਤੇ ਸੰਗੀਤ ਚਾਹੀਦਾ ਹੀ ਹੈ। ਤੇ ਸੰਗੀਤ ਤਾਂ ਹੀ ਚੰਗਾ ਕੰਮ ਕਰਦਾ ਜੇ ਸ਼ਬਦ ਚੰਗੇ ਹੈ, ਸ਼ਬਦਾਂ ਦੇ ਵਿੱਚ ਤੁਹਾਡੇ ਬੋਲ ਬੋਲਦੇ ਆ। ਮੈਂ ਅਕਸਰ ਕਹਿਨਾ ਹੁੰਦਾ ਕਿ ਸ਼ਬਦ ਨੂੰ ਜਦੋਂ ਵੀ ਵੇਖਦੇ ਹੋ, ਪੜ੍ਹਦੇ ਹੋ, ਸੁਣਦੇ ਹੋ, ਸ਼ਬਦ ਦੀ ਰੂਹ ਨੂੰ ਸਮਝੋ। ਸ਼ਬਦ ਹੀ ਹੈ ਜਿਹੜਾ ਤੁਹਾਨੂੰ ਹਸਾਉਂਦਾ ਹੈ, ਸ਼ਬਦ ਹੀ ਹੈ ਜਿਹੜਾ ਤੁਹਾਨੂੰ ਰਵਾਉਂਦਾ ਹੈ, ਸ਼ਬਦ ਤੁਹਾਡੇ ਨਾਲ ਨਾਲ ਚੱਲਦਾ ਹੈ। ਤੋ ਇਸ ਕਰਕੇ ਅੱਜ ਜੁੜੀਆਂ ਇੱਥੇ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਅਨੇਜਾ ਜੀ ਦੀ ਬਦੌਲਤ ਆਪਾਂ ਸਾਰੇ ਇਕੱਠੇ ਹੋਏ ਹਾਂ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਛੋਟੇ ਛੋਟੇ ਸਮਾਗਮ ਜਿਹੜੇ ਹੁੰਦੇ ਰਹਿਣ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਪੰਜਾਬੀ ਸੱਭਿਆਚਾਰਕ ਮੰਚ ਨੂੰ ਲੀਹ ਤੇ ਲਿਆਈਏ। ਤੇ ਬਾਈ ਹੋਣਾਂ ਨੂੰ ਵੀ ਗੁਜ਼ਾਰਿਸ਼ ਹੈ, ਸੁੱਖਾ ਜੀ ਨੂੰ, ਜਦੋਂ ਵੀ ਕਿਤੇ ਇੱਧਰ ਗੇੜਾ ਵੱਜੇ, ਜ਼ਰੂਰ ਹੋ ਕੇ ਜਾਓ। ਆਪਾਂ ਇਹ ਤੋਂ ਵੀ ਵਧੀਆ ਮਹਿਫਲ ਦੇ ਤੌਰ ਤੇ ਬਣਾਈਏ, ਪ੍ਰੀ ਪਲਾਨਡ ਕੰਮ ਕਰਕੇ ਸਾਰਾ ਇਕੱਠੇ ਹੋਈਏ ਭਰਾ। ਬਹੁਤ ਬਹੁਤ ਧੰਨਵਾਦ ਸਭ ਦਾ ਜੀ।
38 ਵਾਲਾ ਵੀਰ ਜੀ ਦੀ ਸਾਨੂੰ ਕਾਲ ਆਈ, ਪਤਾ ਲੱਗਾ ਕਿ ਫੋਰਨ ਤੋਂ ਇੱਥੇ ਆਏ ਨੇ ਤੇ ਅਸੀਂ ਇਹਨਾਂ ਨੂੰ ਸੱਦਾ ਦਿੱਤਾ। ਤੇ ਇਹਨਾਂ ਨੇ ਸਾਡਾ ਸੱਦਾ ਕਬੂਲ ਕਰਦੇ ਅੱਜ ਇੱਥੇ ਆਏ। ਅਸੀਂ ਪੰਜਾਬੀ ਸੱਭਿਆਚਾਰਕ ਮੰਚ ਵੱਲੋਂ, ਜੋ ਕਿ ਇੱਥੋਂ ਰਵਿੰਦਰ ਮਾਸਟਰ ਜੀ, ਮਨਜਿੰਦਰ ਤਨੇਜਾ ਜੀ, ਆਪਣੇ ਸਾਹਿਬ ਸਿੰਘ ਜੀ, ਗਿੱਲ ਸਾਹਿਬ, ਢੀਂਗੜਾ ਸਾਹਿਬ ਜੀ, ਮਾਸਟਰ ਜੀ, ਲਹਿਰੀ ਸਾਹਿਬ ਜੀ ਤੇ ਜਗਜੀਤ ਸੈਣੀ ਜੀ। ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਇੱਥੇ ਆਇਆਂ ਦਾ welcome ਕੀਤਾ, ਸਵਾਗਤ ਕਰਦੇ ਹਾਂ ਤੇ ਬੜੀ ਸਾਨੂੰ ਖੁਸ਼ੀ ਹੋਈ ਹੈ। ਤੇ ਮੈਨੂੰ ਯਾਦ ਹੈ ਕਿ ਸੰਨ 2004 ਦੇ ਵਿੱਚ ਅਸੀਂ ਇੱਥੇ ਮੇਲਾ ਕਰਾਇਆ ਸੀ ਤੇ ਉਦੋਂ ਕਲਾਕਾਰ ਜਦੋਂ ਆਏ ਸੀ ਸਾਰੇ, ਅਸੀਂ ਇਹਨਾਂ ਗੀਤਕਾਰ ਜੀ ਦਾ ਸਨਮਾਨ ਕੀਤਾ ਸੀਗਾ ਤੇ ਸਾਨੂੰ ਬੜੀ ਖੁਸ਼ੀ ਹੋਈ। ਇਹਨਾਂ ਨੇ ਦਿਨ ਰਾਤ ਚੌਗੁਣੀ ਤਰੱਕੀਆਂ ਕੀਤੀਆਂ ਤੇ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਾਈ ਇਹਨਾਂ ਦੀ ਰੱਖੇ। ਇੰਨਾ ਹੀ ਕਹਿੰਦਾ ਮੈਂ ਇਹਨਾਂ ਦਾ welcome ਇੱਥੇ ਫਿਰ ਦੁਬਾਰਾ ਕਹਿੰਦਾ। ਆਪ ਜੀ ਦਾ ਆਉਣ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ।
ਜੀ। ਗੁੱਡ।
ਦੋ ਸ਼ਬਦ ਸੈਣੀ ਕੋਲ ਕਹਾਓ।
ਦੋਸਤੋ, ਅੱਜ ਉਚੇਚੇ ਤੌਰ ਤੇ ਪਦਮਪੁਰ ਰਾਜਸਥਾਨ ਤੋਂ ਸਾਡੇ ਦਰਮਿਆਨ ਪੰਜਾਬ ਦੇ ਬਹੁਤ ਹੀ ਚੋਟੀ ਦੇ ਗੀਤਕਾਰ ਸੁੱਖਾ 38 ਵਾਲਾ, ਜਿਨ੍ਹਾਂ ਦੀ ਕਲਮ ਤੋਂ ਉਕਰੇ ਗੀਤਾਂ ਨੂੰ ਪੰਜਾਬ ਦੇ ਸਿਰਮੌਰ ਗਾਇਕਾਂ ਨੇ ਆਪਣੀ ਆਵਾਜ਼ ਵਿੱਚ ਗਾਇਆ ਹੈ, ਜਿਨ੍ਹਾਂ ਵਿੱਚੋਂ ਮੈਂ ਸਪੈਸ਼ਲ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ ਗਾਇਕਾ ਦੀਪਕ ਢਿੱਲੋਂ, ਧਰਮਪ੍ਰੀਤ ਸਾਹਿਬ, ਅੰਮ੍ਰਿਤਾ ਵਿਰਕ, ਬਲਕਾਰ ਸਿੱਧੂ ਸਾਹਿਬ, ਹਰਦੇਵ ਮਾਹੀ ਨੰਗਲ ਜੀ, ਰਾਣੀ ਰਣਦੀਪ, ਧੀਰਾ ਬਰਾੜ, ਮਨਮੋਹਨ ਸਿੱਧੂ, ਹੋਰ ਬਹੁਤ ਸਾਰੇ ਅਨੇਕਾਂ ਅਜਿਹੇ ਗਾਇਕ ਨੇ ਜਿਨ੍ਹਾਂ ਨੂੰ ਇਹਨਾਂ ਨੇ ਰਾਤੋਂ ਰਾਤ ਆਪਣੇ ਗੀਤ ਦੇ ਕੇ ਆਪਣੀ ਕਲਮ ਤੋਂ ਉਕਰੇ ਗੀਤਾਂ ਦੇ ਨਾਲ ਉਹ ਸਟਾਰ ਬਣ ਗਏ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਅੱਜ ਉਚੇਚੇ ਤੌਰ ਤੇ ਫਾਜ਼ਿਲਕਾ ਇੱਕ ਸੰਗੀਤਕ ਮਿਲਣੀ ਹੈ ਦੋਸਤ ਮਿੱਤਰਾਂ ਨੂੰ ਮਿਲਣ ਦੇ ਲਈ। ਵੈਸੇ ਅੱਜ ਕੱਲ੍ਹ ਇਹ ਕੈਲੀਫੋਰਨੀਆ ਸੈੱਟ ਨੇ ਕਾਫੀ ਲੰਬੇ ਸਮੇਂ ਤੋਂ, ਉੱਥੇ ਬੈਠ ਕੇ ਵੀ ਮਾਂ ਬੋਲੀ ਪੰਜਾਬੀ ਅਤੇ ਦੇ ਪ੍ਰਸਾਰ ਲਈ ਕੰਮ ਕਰ ਰਹੇ ਨੇ। ਅੱਜ ਉਚੇਚੇ ਤੌਰ ਤੇ ਫਾਜ਼ਿਲਕਾ ਦੋਸਤਾਂ ਮਿੱਤਰਾਂ ਨੂੰ ਮਿਲਣ ਦੇ ਲਈ, ਸੰਗੀਤ ਪ੍ਰੇਮੀਆਂ ਨੂੰ ਮਿਲਣ ਦੇ ਲਈ ਆਏ ਨੇ। ਮੈਂ ਉਹਨਾਂ ਨੂੰ ਜੀ ਆਇਆਂ ਨੂੰ ਆਖਦਾ ਸੁੱਖਾ 38 ਵਾਲਾ।
ਮਾਈਕ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਾਜ਼ਿਲਕਾ ਮੇਰੀ ਜਨਮ ਭੂਮੀ ਹੈ, ਰਹਿੰਦਾ ਮੈਂ ਗੰਗਾਨਗਰ ਵਿੱਚ ਹਾਂ। ਗੰਗਾਨਗਰ ਦੇ ਵਿੱਚ ਰਹਿਣ ਕਰਕੇ, ਰਾਜਸਥਾਨ ਦੇ ਵਿੱਚ ਰਹਿਣ ਕਰਕੇ ਮੇਰੀ ਮੁਲਾਕਾਤ ਉਸ ਜ਼ਮਾਨੇ ਦੇ ਵਿੱਚ, ਅੱਜ ਤੋਂ ਲਗਭਗ 40 ਸਾਲ ਪਹਿਲੇ, ਸੁਖਜੀਤ ਸਿੰਘ ਹੋਣੀ, ਜਿਹੜੇ ਕਿ ਅੱਜ ਬੜੇ ਮੋਹਤਬਰ ਔਰ ਪੰਜਾਬ ਦੇ ਮਾਣਮੱਤੇ ਕਲਾਕਾਰ, ਸਾਰੀ ਦੁਨੀਆ ਦੇ ਵਿੱਚ ਨਾਮ, ਅੱਜ ਉਹਨਾਂ ਨੂੰ ਫਾਜ਼ਿਲਕਾ ਦੇ ਪੰਜਾਬੀ ਸੱਭਿਆਚਾਰਕ ਮੰਚ ਦਾ ਸੱਦਾ, ਉਹਨਾਂ ਨਾਲ ਮੁਲਾਕਾਤ ਸਬੱਬੀ ਰੱਬ ਦੀ ਦਾਤ ਬਖਸ਼ੀ ਦੇ ਰੂਪ ਦੇ ਵਿੱਚ ਹੋਈ। 40 ਸਾਲਾਂ ਤੋਂ ਅਸੀਂ ਦੋਸਤ ਵੀ ਹਾਂ, ਲੇਕਿਨ ਇੱਕ ਜਿਹੜਾ ਮਹੱਤਵਪੂਰਨ ਤੱਥ ਤੁਹਾਡੇ ਦੇ ਨਾਲ ਮੈਂ ਸਾਂਝਾ ਕਰਨਾ ਚਾਹਣਾ ਵੀ ਇੱਕ ਤਾਂ ਮੈਨੂੰ ਉਹਨਾਂ ਦੇ ਨਾਲ ਇੱਥੇ ਅੱਜ ਆਉਣ ਦਾ ਮੌਕਾ ਮਿਲਿਆ, ਜਿਹੜਾ ਕਿ ਮੇਰਾ ਪੇਕਾ ਪਿੰਡ ਹੈ। ਦੂਸਰਾ, ਸਾਰਿਆਂ ਦੇ ਵਿੱਚ ਆਪਦੇ ਬੰਦਿਆਂ 'ਚ ਜਾ ਕੇ ਖੁਸ਼ੀ ਮਿਲ ਰਹੀ ਹੈ। ਤੀਜਾ, ਸੁਖਜੀਤ ਸਿੰਘ ਦੇ ਬਾਰੇ ਕੁਝ ਕਹਿਣ ਦੇ ਮਾਮਲੇ ਦੇ ਵਿੱਚ ਮੈਨੂੰ ਆਖਿਆ ਗਿਆ ਤਾਂ ਉਹਦੇ ਵਿੱਚ ਮੈਨੂੰ ਬਹੁਤ ਖੁਸ਼ੀ ਮਿਲ ਰਹੀ ਹੈ, ਕਿਉਂਕਿ ਬਚਪਨੇ ਦੇ ਵਿੱਚ ਹੀ ਸੀਗੇ ਵੀ, ਮੈਂ ਵੀ 40 ਸਾਲ ਪਹਿਲੇ, ਔਰ ਜੇਹੜੇ ਨਿੱਕੇ ਨਿੱਕੇ ਹੱਥਾਂ ਨਾਲ ਉਹਨਾਂ ਦਿਨਾਂ ਦੇ ਵਿੱਚ ਗੀਤ ਉਕੇਰੇ ਜਾਂਦੇ ਸੀਗੇ, ਉਹ ਫਿਰ ਸਾਡੇ ਹੀ ਕੰਨੀਂ ਪਾ ਕੇ ਸਾਨੂੰ ਸੁਣਾਏ ਜਾਂਦੇ ਸੀ। ਫਿਰ ਲੱਗਦਾ ਹੈ ਕਿ ਅਸੀਂ ਕਿੱਥੇ ਪਾਸ ਕਰਦੇ ਸੀ ਤਾਂ ਇਹਨਾਂ ਦਾ ਹੌਸਲਾ ਵੱਧਦਾ ਸੀਗਾ। ਅੱਜ ਉਹਨਾਂ ਗੱਲਾਂ ਨੂੰ ਯਾਦ ਕਰਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਉਹਨਾਂ ਗੀਤਾਂ ਨੂੰ ਅਸੀਂ ਸੁਣਿਆ, ਸਾਨੂੰ ਸੁਣਨ ਦਾ ਮੌਕਾ ਮਿਲਿਆ। ਪੰਜਾਬੀ ਭਾਸ਼ਾ ਦੇ ਨਾਲ ਪੰਜਾਬ ਤੋਂ ਦੂਰ ਰਹਿੰਦੇ ਹੋਏ ਥੋੜ੍ਹਾ ਜਿਹਾ, ਜਿੱਥੇ ਪੰਜਾਬੀ ਐਡਾ ਮਾਹੌਲ ਨਹੀਂ ਸੀਗਾ, ਪੰਜਾਬੀ ਦੇ ਨਾਲ ਬਹੁਤ ਨੇੜਤਾ ਹੋ ਗਈ। ਔਰ ਹੁਣ ਜਿਹੜੀ ਹੈ ਪੰਜਾਬ ਦੇ ਨਾਲ ਐਡੀ ਨੇੜਤਾ ਹੈ ਕਿ ਰਾਜਸਥਾਨ ਦੇ ਵਿੱਚ ਹੁੰਦੇ ਹੋਏ ਵੀ ਰਾਜਸਥਾਨ ਦੀਆਂ ਖਬਰਾਂ ਨਹੀਂ ਸੁਣਨੀਆਂ, ਪੰਜਾਬ ਦੀ ਖਬਰ ਸੁਣ ਕੇ ਹੀ ਸੌਣਾ ਹੈ। ਇਹਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਸੁਖਜੀਤ ਸਿੰਘ ਦਾ ਵੀ ਹੈ ਮੇਰੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਸ਼ੁਕਰਾਨਾ ਵੀ ਅਦਾ ਕਰਦਾ ਕਿ ਮੇਰੀ ਮਾਂ ਬੋਲੀ ਦੇ ਨਾਲ ਮੈਨੂੰ ਜੋੜੀ ਰੱਖਿਆ। ਪਲੱਸ ਇਹ ਇਹਨਾਂ ਦਾ ਜਿਹੜਾ ਸਫ਼ਰ ਸੀਗਾ, ਦਿਨ ਪ੍ਰਤੀ ਦਿਨ ਸਾਡੇ ਅੱਖਾਂ ਦੇ ਸਾਹਮਣੇ ਰਿਹਾ, 40 ਸਾਲ ਦਾ ਇੱਕ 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 ਦਿਨ ਦਾ ਸਫ਼ਰ। ਇਹਨਾਂ ਨੇ ਕਾਮਯਾਬੀ ਪਾਈ, ਨਿਸ਼ਚਿਤ ਰੂਪ ਵਿੱਚ ਆਪਦੀ ਮਿਹਨਤ ਦੇ ਨਾਲ ਪਾਈ। ਸਾਨੂੰ ਉਹਦਾ ਇੱਕ ਸੁਭਾਗਿਆ ਮਿਲਿਆ ਕਿ ਆਪਦੀ ਅੱਖਾਂ ਨਾਲ ਸਾਰਾ ਕੁਝ ਦੇਖਣ ਦਾ ਮੌਕਾ ਮਿਲਿਆ। ਖੁਸ਼ੀ ਬਹੁਤ ਹੈ, ਆਹੀ ਸਾਂਝਾ ਕਰਨਾ ਹੈ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਅੱਜ ਦਾ ਕਿਸ ਤਰ੍ਹਾਂ ਦਾ ਜਿਹੜਾ ਇੱਕ ਬੈਠਕ ਕੀਤੀ ਗਈ?
ਮੈਂ ਤੁਹਾਡਾ ਸਭ ਦਾ ਸਾਹਿਬ ਫਾਜ਼ਿਲਕਾ ਤੋਂ। ਅੱਜ ਮੇਰੇ ਨਾਲ ਪੰਜਾਬੀ ਸੰਗੀਤ ਦੇ ਥੰਮ੍ਹ, ਜੋ ਕਿ ਗੀਤਕਾਰੀ ਦੇ ਵਿੱਚ ਜਿਨ੍ਹਾਂ ਨੇ ਲੰਮੀਆਂ ਉਡਾਰੀਆਂ ਮਾਰੀਆਂ, ਸੁੱਖਾ 38 ਵਾਲਾ ਜੀ, ਜਿਨ੍ਹਾਂ ਦੇ ਮਣਕੇ ਟੁੱਟਦੇ ਜਾਂਦੇ ਆ ਗੀਤ ਦੀਪਕ ਢਿੱਲੋਂ ਜੀ ਦੀ ਆਵਾਜ਼ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ, ਜਿਹਨੂੰ ਕਿ ਰਾਤੋਂ ਰਾਤ ਸਟਾਰ ਬਣ ਗਏ ਸੀ ਉਹ। ਤੇ ਅੱਜ ਉਹ ਸਾਡੇ ਵਿੱਚ, ਪੰਜਾਬੀ ਸੱਭਿਆਚਾਰਕ ਮੰਚ ਵੱਲੋਂ ਉਹਨਾਂ ਨੂੰ ਅੱਜ ਸੱਦਾ ਦਿੱਤਾ ਗਿਆ ਫਾਜ਼ਿਲਕਾ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਪੰਜਾਬ ਦੇ ਬਹੁਤ ਵੱਡੇ ਸਟਾਰ ਨੇ, ਜਿਨ੍ਹਾਂ ਨੂੰ ਗਾਇਕਾਂ ਨੂੰ ਉਹਨਾਂ ਨੇ ਸਟਾਰ ਬਣਾਇਆ। ਧੀਰਾ ਬਰਾੜ ਜੀ ਨੂੰ ਘੋੜੀਆਂ, ਧਰਮਪ੍ਰੀਤ ਜੀ ਨੇ ਟੁੱਟੀਆਂ ਤੜੱਕ ਕਰਕੇ, ਉਸ ਤੋਂ ਇਲਾਵਾ ਮੇਜਰ ਰਾਜਸਥਾਨੀ, ਅੰਮ੍ਰਿਤਾ ਵਿਰਕ, ਆਪਣੀ ਮਿਸ ਪੂਜਾ ਜੀ, ਤੇ ਅੱਗੇ ਵੀ ਜੋ ਇਹ ਆਪਣੇ ਪੰਜਾਬ ਨੂੰ, ਇਹ ਸੱਭਿਆਚਾਰ ਨੂੰ ਦੇਣ ਦੇ ਰਹੇ ਨੇ, ਤੇ ਅਸੀਂ ਉਹਨਾਂ ਦਾ ਪੰਜਾਬੀ ਸੱਭਿਆਚਾਰਕ ਮੰਚ ਵੱਲੋਂ ਸਵਾਗਤ ਕਰਦੇ ਹਾਂ। ਤੇ ਜਿਹਦੇ ਵਿੱਚ ਪ੍ਰਧਾਨ ਅਨੇਜਾ ਜੀ, ਮਨਜਿੰਦਰ ਤਨੇਜਾ ਜੀ, ਰਵਿੰਦਰ ਜੀ, ਬਿੱਟੂ ਲਹਿਰੀ ਜੀ ਸਾਡੇ ਦਰਮਿਆਨ, ਸੈਣੀ ਸਾਹਿਬ ਸਾਡੇ ਦਰਮਿਆਨ ਵਿੱਚ ਮੌਜੂਦ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਖਾਸ ਕਰਕੇ ਸੁੱਖਾ 38 ਵਾਲਾ ਜੀ, ਜਿਹੜੇ ਕਿ USA ਤੋਂ ਸਾਡੇ ਲਈ ਅੱਜ ਸਪੈਸ਼ਲ ਫਾਜ਼ਿਲਕਾ ਲਈ ਇਹਨਾਂ ਨੇ ਸਾਡੇ ਲਈ ਟਾਈਮ ਕੱਢਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਕੀ ਕਹੋਗੇ, ਕਿਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚੈਨੀ ਸੁਖਚੈਨ।
ਭਾਜੀ, ਵੱਡੇ ਭਾਜੀ ਸੁੱਖਾ 38 ਵਾਲਾ ਜੀ, ਜਿਨ੍ਹਾਂ ਨੂੰ ਵੇਖ ਕੇ ਮੈਂ ਲਿਖਣਾ ਸ਼ੁਰੂ ਕੀਤਾ ਸੀ। ਲਮਸਮ ਮੈਨੂੰ ਯਾਦ ਆ, ਮੈਂ ਬਿਲਕੁਲ ਜਵਾਕ ਜਿਹਾ ਹੀ ਹੁੰਦਾ ਸੀ ਅਜੇ, ਪਹਿਲੇ ਵਾਰੀ ਬਾਈ ਨੂੰ ਮਿਲਣ ਗਿਆ ਸੀ ਤੇ ਉੱਥੋਂ ਮੈਨੂੰ ਲਿਖਣ ਦੀ ਲਲਕ ਲੱਗ ਗਈ ਸੀ। ਅੱਜ ਤੋਂ ਲਮਸਮ 50 ਪਲੱਸ ਸੌਂਗ ਮੇਰੇ ਵੀ ਮਾਰਕੀਟ ਦੇ ਵਿੱਚ ਆ ਚੁੱਕੇ ਆ। ਫਿਰ ਹੌਲੀ ਹੌਲੀ ਗਾਉਣਾ ਸ਼ੁਰੂ ਕੀਤਾ।
ਕਿਹੜੇ ਕਿਹੜੇ ਸੌਂਗ ਆਏ ਆ?
ਮੇਰੇ ਗਾਣੇ ਕਾਫੀ ਆਰਟਿਸਟਾਂ ਨੇ, ਅਮਰਿੰਦਰ ਬੋਬੀ ਬਾਈ, ਫਿਰੋਜ਼ ਖਾਨ ਜੀ, ਨਛੱਤਰ ਭਾਜੀ, ਆਪਣੇ ਰੁਪਿੰਦਰ ਹਾਂਡਾ ਨਾਲ ਵੀ ਮੈਂ ਕੰਮ ਕਰ ਚੁੱਕਿਆ ਜੀ। ਮੂਵੀ ਆ ਰਹੀ ਹੈ ਹੁਣ ਜੁਦਾਈਆਂ, ਉਹ 'ਚ ਟਾਈਟਲ ਸੌਂਗ ਮੇਰਾ। ਕਾਫੀ ਗੀਤ ਲਿਖੇ ਜੀ। ਪਾਕਿਸਤਾਨ ਤੋਂ ਲਮਸਮ 20 ਪਲੱਸ ਸੌਂਗ ਮੇਰੇ ਪਾਕਿਸਤਾਨ ਤੋਂ ਰਿਕਾਰਡ ਹੋ ਚੁੱਕੇ ਆ ਜੀ। ਹੁਣ ਸਤਵਿੰਦਰ ਲਵਲੀ ਜੀ ਦਾ ਆ ਰਿਹਾ ਦੇਸੀ ਕਰੂ ਦੇ ਮਿਊਜ਼ਿਕ ਦੇ ਵਿੱਚ, ਉਹ ਵੀ ਮੇਰਾ ਲਿਖਿਆ ਹੋਇਆ ਗੀਤ ਆ। ਤੇ ਲਾਲਾ ਭਾਜੀ, ਕਾਫੀ ਆਰਟਿਸਟਾਂ ਨੇ ਗੀਤ ਕੀਤੇ ਜੀ। ਫਿਰ ਆਪ ਗਾਉਣ ਦੀ ਥੋੜ੍ਹੀ ਕੋਸ਼ਿਸ਼ ਕੀਤੀ। ਮੇਰਾ ਗੀਤ ਆਇਆ ਸੀ ਜੀ ਲਮਸਮ 3 ਕੁ ਮਹੀਨੇ ਪਹਿਲਾਂ, ਦਾਰੂ ਦੀ ਸਮੈਲ, ਟ੍ਰੈਂਡਿੰਗ ਦੇ ਵਿੱਚ ਰਿਹਾ ਲਗਾਤਾਰ 3 ਮਹੀਨੇ। ਭਾਜੀ ਹੋਰਾਂ ਦੀ ਬਦੌਲਤ। ਕੋਈ ਵੀ ਚੀਜ਼ ਲਿਖੀ ਦੀ ਹੈ, ਅਮਰੀਕਾ ਹੁੰਦੇ ਆ, ਇਹਨਾਂ ਤੋਂ ਪੁੱਛੀ ਦਾ। ਤੇ ਹੁਣ ਭਾਜੀ ਹੋਰਾਂ ਦਾ ਇੱਕ ਲਿਖਿਆ ਹੋਇਆ ਗੀਤ ਵੀ ਮੈਂ ਗਾ ਰਿਹਾ। ਤੇ ਬਸ ਮੁੱਕਦੀ ਗੱਲ ਇਹ ਆ ਜੀ ਵੀ ਇਹਨਾਂ ਦਾ ਆਸ਼ੀਰਵਾਦ ਆ। ਹੁਣ ਡੱਬ ਚਸਲਾ ਗੀਤ ਆਇਆ ਸੀ ਮੇਰਾ, ਉਹ ਅੱਜ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸੋ thank you, ਸਤਿ ਸ਼੍ਰੀ ਅਕਾਲ ਜੀ।